ਵਾਰਡ ਨੰਬਰ ਪਚਾਸੀ ਤੋਂ ਕਮਲ ਕੁਮਾਰ ਨੇ ਟਹਿਲ ਸਿੰਘ ਗਿੱਲ ਨੂੰ ਵਾਰਡ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਕਮਲ ਕੁਮਾਰ ਨੇ ਆਖਿਆ ਕਿ ਟਹਿਲ ਸਿੰਘ ਗਿੱਲ ਨੇ ਪਹਿਲਾਂ ਵੀ ਤਨ ਮਨ ਨਾਲ ਵਾਰਡ ਵਿੱਚ ਕੰਮ ਕੀਤਾ ਹੈ, ਅੱਗੇ ਵੀ ਉਹ ਲੋਕਾਂ ਦੀਆਂ ਮੁਸ਼ਕਿਲਾਂ ਸੁਣ ਕੇ ਉਹਨਾਂ ਨੂੰ ਹੱਲ ਕਰਵਾਉਣ ਦੇ ਯਤਨ ਕਰਨਗੇ ਅਤੇ ਉਹਨਾਂ ਨੂੰ ਆਸ ਹੈ ਕਿ ਟਹਿਲ ਸਿੰਘ ਗਿੱਲ ਪਹਿਲਾਂ ਵਾਂਗ ਲੋਕਾਂ ਦੀਆਂ ਮੁਸ਼ਕਿਲਾਂ ਸੁਣ ਕੇ ਹੱਲ ਕਰਵਾਉਣਗੇ। ਇਸ ਮੌਕੇ ਮਹਿਕ ਸਿੰਘ ਗਿੱਲ, ਪ੍ਰਗਟ ਸਿੰਘ, ਪ੍ਰਧਾਨ ਨਰਿੰਦਰ ਸਿੰਘ ਅਨਮੋਲ ਇਨਕਲੇਵ, ਕੈਪਟਨ ਨਿਰਮਲ ਸਿੰਘ ਪੀਏ, ਸਰਦਾਰ ਸਰਵਨ ਸਿੰਘ ਨਲਕਿਆਂ ਵਾਲੇ, ਸਰਦਾਰ ਹਰਭਜਨ ਸਿੰਘ ਠੇਕੇਦਾਰ, ਹੀਰਾ ਸਿੰਘ ਲਾਡੀ, ਲਾਡੀ ਪ੍ਰਾਪਰਟੀ ਡੀਲਰ, ਵਿਪਨ ਕੁਮਾਰ, ਰਾਮ ਫਰਿੱਜਾਂ ਵਾਲੇ, ਨਿੰਮਾ ਫੌਜੀ, ਗਿਆਨ ਸਿੰਘ, ਗੁਰਸੇਵਕ ਸਮੇਤ ਵੱਡੀ ਗਿਣਤੀ ਵਿੱਚ ਵਾਰਡ ਨੰਬਰ ਪਚਾਸੀ ਦੇ ਲੋਕ ਹਾਜ਼ਰ ਸਨ।
ਅੱਜ ਵਾਰਡ ਨੰਬਰ ਪਚਾਸੀ ਦੇ ਵਿੱਚ ਇਹ ਸੇਵਾ ਅ, ਕਰਦੇ ਨੇ, ਪਹਿਲਾਂ ਵੀ ਕਰਦੇ, ਗਾਂਹ ਵੀ ਕਰਨਗੇ। ਇਹਨਾਂ ਨੂੰ ਵਾਰਡ ਦਾ ਪ੍ਰਧਾਨ ਬਣਾਇਆ ਗਿਆ ਟਹਿਲ ਸਿੰਘ ਜੀ ਨੂੰ। ਆਪਣੀ ਨੇਕ ਕੰਮਾਂ ਦੇ ਨਾਲ, ਆਪਣੀ ਸਮੱਤ ਨਾਲ ਲੋਕਾਂ ਗਰੀਬਾਂ ਦੀ ਸੇਵਾ ਕਰਨ। ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਵਾਰਡ ਨੰਬਰ ਪਚਾਸੀ ਤੋਂ ਜੀ।
ਜੋ ਜੀ ਸਾਡੀ ਭਾਈ ਨੇ ਸਾਡੀ ਸੇਵਾ ਲਈ ਆ, ਉਹ ਅਸੀਂ ਆਪਣੇ ਤਨ ਮਨ ਦੇ ਨਾਲ ਨਿਭਾਵਾਂਗੇ ਤੇ ਸੰਗਤ ਦੀ ਸੇਵਾ ਕਰਦੇ ਰਹਾਂਗੇ।